ਤੁਹਾਡਾ ਬਸਤਾ ਵੀ ਤਾਰੀ ਦਿਓ ਨਾ ਨਾਮ ਦੱਸਦਾ ਜੇ ਪਹਿਲਾਂ ਦੇ ਦਿਓ ਦੁਬਾਰਾ ਦੇ ਦਿਨੇ ਦੁਬਾਰਾ ਦੇ ਨਾਮ ਥੈਂਕ ਯੂ ਥੈਂਕ ਯੂ ਪਰ ਮੈਂਬਰ ਅੱਜ ਸਾਡੇ ਵਿੱਚ ਵਿਸ਼ੇਸ਼ ਰੂਪ ਵਿੱਚ ਪਹੁੰਚੇ ਨੇ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਐਕਟ ਡਿਸਟ੍ਰਿਕਟ ਅਸ਼ਵੀ ਸੇਖੜੀ ਜੀ ਉਹਨਾਂ ਸਾਰੇ ਐਕਟ ਜਿਲ੍ਹਾ ਪ੍ਰਧਾਨ ਰਕੇਸ਼ ਭਾਟਿਆ ਜੀ ਫਤਿਹਗੜ ਚੂੜੀਆਂ ਤੋਂ ਕਲਮੀਨਰ ਵਿਕਰਮਨੰਦਾਵਾ ਜੀ ਔਰ ਸਾਡੇ ਪਰਦੇਸ਼ ਦੇ ਮਹਿਲਾ ਮੋਰਚਾ ਦੇ ਪਾਰਟੀ ਦੇ ਜਿਲ੍ਹਾ ਪਟਾਲਾ ਦੇ ਸਾਰੇ ਸਤਿਕਾਰਯੋਗ ਸੀਨੀਅਰ ਲੀਡਰਸ਼ਿਪ ਔਰ ਬਹੁਤ ਹੀ ਸਤਿਕਾਰਯੋਗ ਪ੍ਰੈਸ ਦੇ ਸੋ ਸਾਡੇ ਵਿੱਚ ਸ਼ਵੇਤ ਸਿੰਘ ਜੀ ਆਏ ਨੇ ਉਹਨਾਂ ਨੇ ਪ੍ਰੈਸ ਜੈਸਵੀ ਮੋਦੇ ਤੇ ਕਰਨੀ ਉਹ ਤੁਹਾਡੇ ਧਿਆਨ ਦੇ ਵਿੱਚ ਹੁਣੇ ਲੈ ਆਉਂਦੇ ਨੇ ਤੁਹਾਡਾ ਸਾਰਿਆਂ ਦਾ ਹੌਂਸਲੇ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਡੇ ਪ੍ਰਧਾਨ ਮੰਤਰੀ ਮੋਦੀ ਜੀ ਦੀ ਸਰਕਾਰ ਦੁਆਰਾ ਉਸ ਬਜਟ ਦੇ ਉੱਤੇ ਮੈਂ ਚਰਚਾ ਕਰਨ ਲਈ ਉਪਸਥਿਤ ਹੋਇਆ ਇਹ ਬਜਟ ਜਿਹੜਾ ਹੈ ਇਹ ਉਮੀਦਾਂ ਦਾ ਬਜਟ ਹੈ ਕਿਉਂਕਿ ਮੋਦੀ ਜੀ ਹੈ ਤਾਂ ਸੰਭਵ ਹੈ ਇਹ ਕਥਲੀ ਦੇ ਕਰਨੀ ਦੇ ਇੱਕ ਇੱਕ ਤਪਸਵੀ ਕਰਮਯੋਗੀ ਦਿਨੇ ਦੇ 18 ਘੰਟੇ ਲੋਕਾਂ ਲਈ ਕੰਮ ਕਰਨ ਵਾਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ 10 ਸਾਲ ਦੇ ਕਾਰਕਾਲ ਤੋਂ ਬਾਅਦ ਇਹ ਜਿਹੜਾ 18ਵੀਂ ਲੋਕ ਸਭਾ ਬਣੀ ਹੈ ਇਹਦੇ ਵਿੱਚ ਦੇਸ਼ ਗੌਰਵਮੈਤ ਹੋਇਆ ਹੈ ਕਿ ਦੇਸ਼ ਨੇ ਮਹਾਨ ਸਪੂਤ ਦਰਿੰਦਰ ਮੋਦੀ ਜੀ ਦੀ ਜਿਹੜੀ ਸਰਕਾਰ ਹੈ 60 ਸਾਲ ਬਾਅਦ ਇਸ ਦੁਆਰ ਐਸਾ ਹੈ ਜੀ ਕਿ ਇੱਕ ਤੇ ਪਿਛਲੇ 4 ਮਹੀਨੇ ਚੋਣਾਂ ਦੀ ਪ੍ਰਕਿਰਿਆ ਚੱਲਦੀ ਰਹੀ ਉਹਦੇ ਵਿੱਚ ਸਾਰੇ ਵਿਅਸਤ ਰਹੇ ਦੂਜੀ ਗੱਲ ਇਹ ਹੈ ਕਿ ਤੁਸੀਂ ਆંકੜੇ ਦੇਖੋ 10 ਸਾਲ ਦੇ ਕਿ ਕਾਂਗਰਸ ਰਾਜ ਵਿੱਚ ਅੰਤਰਗਵਾਦ ਦੀਆਂ ਕਿੰਨੀਆਂ ਘਟਨਾਵਾਂ ਹੋਈਆਂ ਤੇ ਹੁਣ ਕਿੰਨੀਆਂ ਹੋਈਆਂ ਇਹ ਛੋਟ-ਫੁਟ ਘਟਨਾਵਾਂ ਦੇਖੋ ਮੈਂ ਉਹ ਹੀ ਦੱਸ ਫਿਰ ਲੈਡਵੇ ਜਿਮਾਰ ਤੋਂ ਤੱਕ 4 ਮਹੀਨੇ ਇਲੈਕਟ੍ਰਿਕ ਇਹ 4 ਮਹੀਨੇ ਬਾਰਡਰ ਫ੍ਰੀ ਛੜਦੇ ਐ ਐਸਾ ਐਸਾ ਸੁਣੋ ਐਸਾ ਐਸਾ ਸੁਣੋ ਸਰ ਸੁਣੋ ਸੁਣੋ ਸਰਕਾਰ ਦੇ ਪ੍ਰਤੀ ਅੱਜ ਜੋ ਇਹ ਛਿਟਪੁਟ ਘਟਾਵਾ ਨੇ ਸ਼ਰੰਤਰ ਐ ਇਹ ਜਿਹੜੇ ਵਿਦੇਸ਼ੀ ਮਨਮਨੂ ਮਨੂ ਮੇਰੀ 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 ਮੈਂ ਕਹ ਮੇਰੀ ਮਨੂ ਮਨੂ ਜਵਾਬ ਦੇ ਦਿੰਦੇ ਹੋ ਨਾ ਜੀ ਨਹੀਂ ਨਹੀਂ ਮੈਨੂੰ ਮਨੂ ਮੈਨੂੰ ਜਵਾਬ ਦੇ ਦਿੰਦੇ ਹੋ ਤੁਸੀਂ ਮੈਨੂੰ ਜਵਾਬ ਹੀ ਨਹੀਂ ਦੇ ਰਹੇ ਹੁਣ ਮੈਨੂੰ ਮੈਨੂੰ ਜਵਾਬ ਦੇ ਦਿਓ ਹਾਂ ਤੁਸੀਂ ਕਹਿ ਰਹੇ ਹੋ ਹਟਾਉਣ ਕਲੀਅਰਫਾਈ ਕਰਦੇ ਹੋ ਤੁਸੀਂ ਨੌਜਵਾਨ ਮਰੇ ਨੇ ਫੌਜ ਦੇ ਤੁਸੀਂ ਉਹਨਾਂ ਨੂੰ ਚੈੱਕਪੁਆਇੰਟ ਨਹੀਂ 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 ਦੇਖੋ ਮੇਰੀ ਸੁਣੋ ਮੇਰੀ ਸੁਣੋ ਅਸੀਂ ਲੈਟਸ ਨਾਟ ਡਾਇਵਰਟ ਦਾ ਟਾਪਿਕ ਐਸਾ ਹੈ ਕਿ ਅੱਜ ਭਾਰਤੀਏ ਸੇਨਾ ਦੇ ਜਿਹੜੇ ਜਵਾਨ ਨੇ ਉਹ ਪੂਰੀ ਤਰ੍ਹਾਂ ਦੇ ਨਾਲ ਉਹ ਅੰਤਗਵਾਦੀਆਂ ਦਾ ਵਿਨਾਸ਼ ਕਰ ਰਹੇ ਨੇ ਅੱਜ ਇਹ ਜਿਹੜੇ ਛੜੰਤਰ ਨੇ ਪਾਕਿਸਤਾਨ ਦੇ ਉਹ ਮੂੰਹ ਤੋੜ ਉਹਦਾ ਜਵਾਬ ਦਿੱਤਾ ਜਾ ਰਿਹਾ ਹੈ ਲਗਾਤਾਰ ਦਿੱਤਾ ਜਾ ਰਿਹਾ ਹੈ ਪੰਜਾਬ ਵਿੱਚ ਵੀ ਪਾਕਿਸਤਾਨ ਨੇ પ્રયાસ ਕੀਤਾ ਸੀ ਪੰਜਾਬ ਚੋਂ ਅੰਤਗਵਾਦ ਅੱਜ ਖਤਮ ਹੋਇਆ ਹੈ ਪੰਜਾਬ ਦੇ ਵਿੱਚ ਹੁਣ ਜਾ ਕੇ ਸ਼ੁਰੂ ਹੋਇਆ ਹੈ ਉਸੇ ਤਰ੍ਹਾਂ ਕਸ਼ਮੀਰ ਦੇ ਵਿੱਚ ਇਹ ਅੰਤਗਵਾਦ ਖਤਮ ਕਰਨ ਲਈ ਅਸੀਂ ਪ੍ਰਤੀਬੱਧ ਦਾ ਅੰਤ ਤੱਕ ਇਹ ਅੰਤਗਵਾਦੀਆਂ ਨੂੰ ਖਤਮ ਕਰਾਂਗੇ ਔਰ ਸੈਨੇ ਜਵਾਨ ਜਿਹੜੇ ਨੇ ਉਹਨਾਂ ਨੂੰ ਮੈਂ ਨਮਨ ਕਰਦਾ ਆਂ ਅੱਗੇ ਅੱਗੇ ਦਾ ਐਸਾ ਹੈ ਜੀ ਕਿ ਪ੍ਰਯਾਸ ਮੋਦੀ ਜੀ ਦੇ ਪੂਰੇ ਚੱਲ ਰਹੇ ਨੇ ਇੱਕ ਵੀ ਭਾਰਤੀ ਜਿਹੜਾ ਹੈ ਉਹਨੂੰ ਪੂਰਾ ਸੇਫਲੀ ਹਰ ਭਾਰਤੀ ਨੂੰ ਵਾਪਸ ਲਿਆਉਣ ਲਈ ਅਸੀਂ ਵਚਨਬੱਧ ਹਾਂ ਨਹੀਂ ਐਸਾ ਜੀ ਮੈਂ ਅਫਸੋਸ ਕਰਨਾ ਦੇਖੋ ਇਹ ਭਗਵਾਨ ਦੇ ਹੱਥ ਵਿੱਚ ਹੈ ਮੈਨੂੰ ਪੂਰਾ ਅਫਸੋਸ ਹੈ ਉਸ ਪਰਿਵਾਰ ਦੇ ਨਾਲ ਪਰ ਅਸੀਂ ਵਚਨਬੱਧ ਆਂ ਕਿ ਜਿਸ ਤਰ੍ਹਾਂ ਜੋ ਤੁਹਾਨੂੰ ਪਤਾ ਹੈ ਜਨਰਲ ਵੀਕੇ ਸਿੰਘ ਉਹਨਾਂ ਦੀ ਡਿਊਟੀ ਐ ਸੀ ਜਦੋਂ ਮੈਂ ਸੰਸਦ ਸੀ ਕਿ ਉਹ ਜਾਂਦੇ ਸੀ ਔਰ ਕਿਸੇ ਵੀ ਜਗ੍ਹਾ ਤੇ ਕਿਉਂਕਿ ਉਹ ਆਰਮੀ ਦੇ ਚੀਫ ਰਹੇ ਕਿਤੇ ਵੀ ਭਾਰਤੀਏ ਮੁਸ਼ਕਲ ਜੁਹੰਦੇ ਸੀ ਤੇ ਉਹਨਾਂ ਨੂੰ ਲੈ ਕੇ ਆਉਂਦੇ ਸੀ ਸੁਸ਼ਮਾ ਸਵਰਾਜ ਜੀ ਤੋਂ ਲੈ ਕੇ ਅੱਜ જયਸ਼ੰਕਰ ਜੀ ਨੇ ਇੱਕ ਮੇਲ ਦੇ ਉੱਤੇ ਕੋਈ ਭਾਰਤੀ ਕਿੱਥੇ ਮੁਸ਼ਕਲ ਜੁਹ ਵਾਪਸ ਆਂਦਾ ਹੈ ਔਰ ਦੁਬਈ ਦੇ ਵਿੱਚ ਔਰ ਮਿਡਲ ਈਸਟ ਲਾਅ ਲੱਗ ਨੇ ਤੁਹਾਨੂੰ ਪਤਾ ਹੈ ਸੋ ਉੱਥੇ ਵੀ ਕਿਸੇ ਵੀ ਭਾਰਤੀਏ ਨੂੰ ਮਤੁਦਨ ਮਿਲਿਆ ਉਹਨਾਂ ਨੂੰ ਉਹ ਰਾਸ਼ੀ ਉਪਲਬਧ ਕਰਾ ਕੇ ਸਾਡੀ ਸਰਕਾਰ ਵਾਪਸ ਰਹਿ ਗਈ ਭਾਰਤ ਮੈਂ ਤੇ ਬਜਟ ਹੀ ਦੱਸਿਆ ਤੁਸੀਂ ਬਜਟ ਦੇ ਪ੍ਰੈਸ਼ਰ ਕਰ ਰਹੇ ਹੋ ਸੁਣੋ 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 ਜਿਹੜਾ ਅੰਮ੍ਰਿਤਸਰ ਤੋਂ ਕੋਲਕਾਤਾ ਤੱਕ ਇੰਡਸਟਰੀਅਲ ਕੋਰੀਡੋਰ ਬਣੇਗਾ ਕਿ ਬਟਾਲਾ ਨੂੰ ਲਾਭ ਨਹੀਂ ਹੋਏਗਾ ਕਿ ਬਟਾਲਾ ਦਾ ਪ੍ਰੋਡਕਟਸ ਅੰਮ੍ਰਿਤਸਰ ਤੋਂ ਕਲਕੱਤੇ ਤੱਕ ਜਾਂ ਰਸਤੇ ਜਾਣ ਵਾਲੀ ਇੰਡਸਟਰੀ ਜਿਹੜੀ ਹੈ ਨਹੀਂ ਜਾਣਗੇ ਤਾਂ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਜੀ ਕਿ ਕੇਂਦਰ ਸਰਕਾਰ ਨੇ ਪਹਿਲ ਕੀਤੀ ਹੈ ਹੁਣ ਪ੍ਰੈਸ਼ਰ ਕਰੋ ਭਗਵੰਤ ਮਾਨ ਜੀ ਤੋਂ ਕਿ ਉਹਨਾਂ ਨੇ ਇਹ ਜਿਹੜੀ ਇੰਡਸਟਰੀ ਬਾਹਰ ਜਾ ਰਹੀ ਹੈ ਉਹਦੇ ਲਈ ਕੀ ਕੀਤਾ ਬਟਾਲਾ ਹੀ ਨਹੀਂ ਪੰਜਾਬ ਦੀ ਇੰਡਸਟਰੀ ਦੀ ਗੱਲ ਕਰੋ ਖੰਨਾ ਦੀ ਇੰਡਸਟਰੀ ਦੀ ਗੱਲ ਕਰੋ ਗੋਵਿੰਦਗੜ੍ਹ ਦੀ ਇੰਡਸਟਰੀ ਦੀ ਗੱਲ ਕਰੋ ਜਲੰਧਰ ਦੀ ਇੰਡਸਟਰੀ ਦੀ ਗੱਲ ਕਰੋ ਲੁਧਿਆਣਾ ਦੀ ਇੰਡਸਟਰੀ ਦੀ ਗੱਲ ਕਰੋ ਅੰਮ੍ਰਿਤਸਰ ਦੀ ਇੰਡਸਟਰੀ ਦੀ ਗੱਲ ਕਰੋ ਜਿਹੜਾ ਜਿਹੜੀ ਮੇਨ ਸਰਕਾਰ ਹੈ ਪੰਜਾਬ ਦੀ ਉਹਨਾਂ ਨੇ ਕੀ ਕੀਤਾ ਇਹ ਕਾਂਗਰਸੀਆਂ ਨੇ ਕੀ ਕੀਤਾ ਮੋਦੀ ਜੀ ਨੇ ਤੇ ਇਸ ਬਜਟ ਇੰਡਸਟਰੀਅਲ ਕੋਰੀਡੋਰ ਜਿਹੜਾ ਹੈ ਅੰਮ੍ਰਿਤਸਰ ਤੋਂ ਕੋਲਕਾਤਾ ਦਾ ਜਿਹੜਾ ਐਲਾਨ ਕੀਤਾ ਹੈ ਤੇ ਇਸ ਕਰਕੇ ক্রেডিট উইল গো টু মোদি জি এন্ড ডিস ক্রেডিট উইল গো টু দা মিস گورন্যান্স অফ দিস সিটিং আমাভি পার্টি সরকার এন্ড দা প্রিভিয়াস কংগ্রেস সরকার সো থ্যাঙ্ক ইউ दट इज 100 ਤੋਂ ਵੱਧ ਪੰਜਾਬ ਦੇ ਸਟੇਸ਼ਨਸ ਦੀ ਬਜਟ ਦਿੱਤਾ ਗਿਆ ਹੈ ਔਰ ਬਟਾਉਣ ਲਈ ਵੀ ਤੁਹਾਡੀ ਇਨਫੋਰਮੇਸ਼ਨ ਹੈ আজাদ ਹੋਇਆ ਸਾਨੂੰ 77 ਸਾਲ ਹੋ ਗਏ ਜੀ 78 78 ਸਾਲ ਹੋ ਗਏ ਪਹਿਲੀ ਵਾਰੀ ਬਟਾਲਾ ਦੇ ਸਟੇਸ਼ਨ ਜਾਈ ਨਵੀਨੀਕਰਤਾ ਪ੍ਰੋਜੈਕਟ ਵੀ ਜਾ ਚੁੱਕਾ ਹੈ ਔਰ ਉਹ ਜਿਹੜੀ ਕ੍ਰੋਸਿੰਗ ਤੁਸੀਂ ਕਹਿ ਰਹੇ ਹੋ ਉਹ ਵੀ ਜਾ ਚੁੱਕਾ ਹੈ ਪ੍ਰਪੋਜ਼ਲ ਉਹਦੇ ਲਈ ਸੋ ਇਹ ਖੁਸ਼ਖਬਰੀ ਕ੍ਰੈਡਿਟ ਗੋਸ ਟੂ ਮੋਦੀ ਜੀ ਦੇ